ਇਹ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਮੋਬਾਈਲ ਦੇ ਡੱਬੇ, ਕੰਪਿਊਟਰ, ਲੈਪਟਾਪ ਤੇ ਹੋਰ ਇਲੈਕਟ੍ਰੋਨਿਕ ਚੀਜ਼ਾਂ, ਇਹ ਚੋਰਾਂ ਵੱਲੋਂ ਚੋਰੀ ਕੀਤੀਆਂ ਗਈਆਂ ਸੀ। ਜਲਾਲਾਬਾਦ ਪੁਲਿਸ ਨੇ ਜਿਹਨੂੰ ਚੌਵੀ ਘੰਟੇ ਵਿੱਚ ਹੱਲ ਕਰ ਰਿਹਾ ਹੈ ਅਤੇ ਚੋਰਾਂ ਨੂੰ ਵੀ ਫੜ ਲਿਆ ਹੈ। ਇਸ ਸਬੰਧ ਵਿੱਚ ਜਲਾਲਾਬਾਦ ਦੇ ਡੀਐਸਪੀ ਏ ਆਰ ਸ਼ਰਮਾ ਅਤੇ ਜਲਾਲਾਬਾਦ ਥਾਣਾ ਸਿਟੀ ਦੇ ਇੰਚਾਰਜ ਸ਼੍ਰੀ ਲੇਖਰਾਜ ਨੇ ਕੀ ਕੁਝ ਕਿਹਾ ਅਤੇ ਚੋਰਾਂ ਨੇ ਕੀ ਖੁਲਾਸੇ ਕੀਤੇ ਵੀ ਕਿਵੇਂ ਸਮਾਨ ਚੋਰੀ ਕੀਤਾ ਸੀ ਤੇ ਕਿਵੇਂ ਫੜੇ ਗਏ ਤੇ ਹੋਰ ਕੀ ਕੁਝ ਹੋਇਆ ਤੇ ਦੁਕਾਨਦਾਰ ਦਾ ਕੀ ਕਹਿਣਾ ਹੈ। ਚੌਵੀ ਘੰਟੇ 'ਚ ਘਟਨਾ ਨੂੰ ਪੁਲਿਸ ਨੇ ਹੱਲ ਕੀਤਾ ਹੈ। ਇਸ ਬਾਰੇ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਘਟਨਾ ਜੀ ਆਪਣੇ ਕੱਲ ਦੀ ਹੈਗੀ ਹੈ ਜੀ, ਸਵੇਰੇ ਸਾਢੇ ਕੁ ਛੇ ਵਜੇ ਇਹਨਾਂ ਨੇ ਮੇਰੀ ਦੁਕਾਨ ਤੇ ਮਤਲਬ ਹੱਲਾ ਬੋਲਿਆ ਜੀ। ਹਾਂਜੀ, ਤੇ ਸ਼ਟਰ ਭੰਨ ਕੇ, ਜੰਦਰਾ ਤੋੜ ਕੇ ਤੇ ਅੰਦਰੋਂ ਕੈਬਿਨ ਦਾ ਸ਼ੀਸ਼ਾ ਤੋੜ ਕੇ ਅੰਦਰ ਐਂਟਰ ਕੀਤੇ ਨੇ ਜੀ ਔਰ ਅੰਦਰੋਂ ਸਮਾਨ ਚੋਰੀ ਕਰਕੇ ਲਗਾਏ ਨੇ, ਜੇ ਮੋਬਾਈਲ ਸੀਗੇ ਔਰ ਅਸੈਸਰੀ ਵਗੈਰਾ ਹੋਰ ਬਾਕੀ ਸੀ ਪਏ ਹੋਏ ਮੋਬਾਈਲ ਸੀ ਕੁਛ ਗਾਹਕਾਂ ਦੇ ਔਰ ਕੁਛ ਸੈਕਿੰਡ ਹੈਂਡ ਫੋਨ ਸੀਗੇ, ਉਹ ਵਗੈਰਾ ਚੱਕ ਕੇ ਲੈ ਕੇ ਗਏ ਨੇ ਜੀ। ਤੇ ਬਾਕੀ ਪੁਲਿਸ ਨੇ ਮਤਲਬ ਜਲਦੀ ਤੋਂ ਜਲਦੀ ਟਰੇਸ ਕਰਕੇ ਤਿੰਨ ਚਾਰ ਘੰਟਿਆਂ ਦੇ ਵਿੱਚ ਵਿੱਚ ਹੀ ਮਤਲਬ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਸੀ ਉਸ ਤੋਂ ਟਰੇਸ ਕਰਕੇ ਬੰਦੇ ਅਰੈਸਟ ਕਰ ਲਏ ਨੇ ਜੀ।
ਤੇ ਬੰਦੇ ਪਹਿਲਾਂ ਵੀ ਕਦੀ ਆਏ ਸੀ ਸ਼ੌਪ ਤੇ?
ਮਤਲਬ ਨਹੀਂ ਜੀ, ਮੇਰੇ ਤਾਂ ਨਹੀਂ ਮਤਲਬ ਨੌਲੇਜ 'ਚ ਹੈਗੇ, ਪਹਿਲੀ ਵਾਰੀ ਦੇਖ ਰਹੇ ਹਾਂ ਜੀ ਇਹਨਾਂ ਨੂੰ। ਪਹਿਲਾਂ ਸ਼ਾਇਦ ਬਾਹਰੋਂ ਲੰਘਦੇ ਟੱਪਦੇ ਆਏ ਹੋਣ, ਤਾਂ ਦੁਕਾਨ 'ਚ ਤਾਂ ਨਹੀਂ ਅਜੇ ਤੱਕ ਦੇਖੇ ਗਏ ਜੀ ਇਹ ਵਾਲੇ ਬੰਦੇ, ਬਾਹਰੋਂ ਕੋਈ ਲੰਘਦੇ ਹੋਣ।
ਜੇਕਰ ਸਮਾਨ ਦੀ ਗੱਲ ਕਰੀਏ ਤਾਂ ਕਿੰਨੀ ਕੁ ਰਕਮ ਦਾ ਸਮਾਨ ਸੀ?
ਸਮਾਨ ਰਕਮ ਦੋ ਤੋਂ ਢਾਈ ਲੱਖ ਰੁਪਏ ਦਾ ਸਮਾਨ ਤਕਰੀਬਨ ਬਣਦਾ ਸੀਗਾ ਜੀ।
ਪੂਰਾ ਬਰਾਮਦ ਕੀਤਾ ਗਿਆ?
ਹਾਂਜੀ, ਮਤਲਬ ਕੀਤਾ ਗਿਆ, ਬਾਕੀ ਹੁਣ ਚਲੋ ਅਗਾਂਹ ਚੈੱਕ ਆਊਟ ਹੋ ਜਾਏਗਾ ਵੀ ਅਜੇ ਕੀ ਕੀ ਪੁਲਿਸ ਨੇ, ਮੈਂ ਤਾਂ ਚਲੋ ਅਜੇ ਨਹੀਂ ਦੇਖਿਆ ਹੈਗਾ ਜੀ ਕੀ ਕੀ ਉਹਨਾਂ ਨੇ।
ਕੀ ਕਹਿਣਾ ਚਾਹੋਗੇ, ਪੁਲਿਸ ਦੇ ਵੱਲੋਂ ਚਾਰ ਘੰਟਿਆਂ 'ਚ ਇਸ ਚੋਰੀ ਦੀ ਵਾਰਦਾਤ ਨੂੰ ਸੁਲਝਾ ਲਿਆ ਗਿਆ ਹੈ, ਪੁਲਿਸ ਦੀ ਕਾਰਜਕਾਰੀ ਤੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕਾਰਜਵਾਰੀ ਕੀਤੀ ਜੀ ਪੁਲਿਸ ਨੇ, ਬਹੁਤ ਵਧੀਆ ਕੰਮ ਕੀਤਾ ਜੀ। ਤਿੰਨ ਤੋਂ ਚਾਰ ਘੰਟੇ ਦੇ ਵਿੱਚ ਵਿੱਚ ਜਿਹੜਾ ਕਿ ਅੰਜਾਮ ਦੇਤਾ ਇਹਨਾਂ ਨੇ, ਕਾਰਵਾਈ ਜੋ ਕਰਕੇ ਔਰ ਬੰਦੇ ਅਰੈਸਟ ਕਰ ਲਏ ਗਏ ਜੀ। ਮਤਲਬ ਮੈਂ ਪੂਰਾ ਸੰਤੁਸ਼ਟ ਹਾਂ ਜੀ ਪੁਲਿਸ ਦੀ ਕਾਰਵਾਈ ਤੋਂ, ਬਹੁਤ ਵਧੀਆ ਕੰਮ ਕੀਤਾ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਮਨਿੰਦਰ ਸਿੰਘ।
ਕਿਹੜੀ ਜਗ੍ਹਾ ਤੇ ਦੁਕਾਨ ਆਪਣੀ?
ਆਪਣੀ ਦੁਕਾਨ ਹੈ ਜੀ ਭਾਈ ਸੰਤ ਸਿੰਘ ਗਲੀ 'ਚ, ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈ ਜੀ ਬਿਲਕੁਲ।
ਤੁਹਾਡਾ ਪੂਰਾ ਸਮਾਨ ਮਿਲ ਗਿਆ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਵੀਰੇ?
ਸਕੇਰੇ ਦੇ।
ਸਕੇਰੇ ਦੇ।
ਹਾਂਜੀ।
ਚੋਰੀ ਇਹ ਕਿੱਦਾਂ ਅਹ, ਮਤਲਬ ਕਿ ਪਹਿਲਾਂ ਰੇਕੀ ਕੀਤੀ ਸੀ, ਪਹਿਲਾਂ ਪਤਾ ਕੀਤਾ ਸੀ?
ਨਹੀਂ ਨਹੀਂ, ਕੋਈ ਪਤਾ ਨਹੀਂ।
ਪੋਸਟਰ ਵੇਖੇ ਸਨ।
ਕਾਹਦੇ?
ਦੁਕਾਨ ਦੇ ਬਾਹਰ।
ਅੱਛਾ।
ਅਜੇ ਕਮਾਲ ਨਾਲ ਦੁਕਾਨ।
ਤੁਸੀਂ ਜਦੋਂ ਚੋਰੀ ਕੀਤੀ ਹੈ ਤੜਕਸਾਰ, ਉਹ ਉਦੋਂ ਤੁਸੀਂ ਮੋਟਰਸਾਈਕਲ ਤੇ ਸੀ ਦੋਵੇਂ ਜੋ ਕੈਮਰਿਆਂ 'ਚ ਆਇਆ, ਤੇ ਤੁਸੀਂ ਵਾਰ-ਵਾਰ ਕਈ ਵਾਰ ਅ, ਜਿਹੜਾ ਹੈਗਾ ਉਹ ਉੱਥੋਂ ਗਏ ਹੋ, ਫਿਰ ਆਏ, ਗਏ ਹੋ, ਆਏ ਹੋ, ਕੀ ਕਾਰਨ?
ਹਾਂਜੀ। ਨਹੀਂ ਜੀ, ਗਏ ਆਏ ਨਹੀਂ।
ਮੋਟਰਸਾਈਕਲ ਲੈ ਕੇ ਤੁਸੀਂ ਜਾਂਦੇ ਹੋ ਵਾਰ-ਵਾਰ, ਦੋ ਤਿੰਨ ਵਾਰੀ ਗਏ ਹੋ, ਫਿਰ ਆ ਗਏ ਵਾਪਸ।
ਨਹੀਂ ਜੀ, ਇੱਕ ਹੀ ਗਏ।
ਹੂੰ।
ਹੁਣ ਆ ਕੇ ਸਾਨੂੰ ਦੁਕਾਨ ਨਹੀਂ ਲੱਭਦੀ ਪਈ ਸੀ।
ਦੁਕਾਨ ਨਹੀਂ ਲੱਭਦੀ ਸੀ?
ਹਾਂ, ਉਹ ਆਏ ਆਂਦਾ ਉਹ ਜਾ ਗਈ ਆ ਪੋਸਟਰ ਵਾਲੀ।
ਨਹੀਂ, ਇਹ ਕਿਸੇ ਨੇ ਕਿਹਾ ਸੀ ਇੱਥੇ ਚੋਰੀ ਕਰਨੀ?
ਨਹੀਂ ਜੀ, ਕਿਸੇ ਨੇ ਕਿਹਾ ਸੀ।
ਨਸ਼ਾ ਕਰ
ਕਰੀਦਾ
ਕੀ ਨਸ਼ਾ ਕਰਦੇ ਹੋ?
ਚਿੱਟੇ ਦਾ।
ਚਿੱਟੇ ਦਾ ਜੀ।
ਅੱਛਾ, ਤੇ ਪਹਿਲਾਂ ਵੀ ਤੁਹਾਡੇ ਤੇ ਚੋਰੀ ਦੇ ਮਾਮਲੇ ਦਰਜ ਨੇ?
ਨਹੀਂ ਜੀ, ਇੱਕ
ਨਹੀਂ ਜੀ, ਇੱਕ ਹੈਗਾ ਜੀ, ਇੱਕ ਹੈਗਾ ਜੀ,
ਨਹੀਂ, ਪਹਿਲਾਂ ਹੈਗੇ। ਪੁਲਿਸ ਦੇ ਪੁਲਿਸ ਦੱਸ ਰਹੀ ਹੈ ਵੀ ਪਹਿਲਾਂ ਵੀ ਚੋਰੀਆਂ ਕੀਤੀਆਂ।
ਇੱਕ ਇੱਕ
ਇੱਕ ਹੈਗਾ ਜੀ।
ਅੱਛਾ, ਇਹ ਵੇਚਣੇ ਕਿੱਥੇ ਸੀ ਮੋਬਾਈਲ?
ਇਹ ਕਿਤੇ ਵੇਚਣੇ?
ਮੈਂ ਵੇਚਣੇ ਨਹੀਂ ਸਨ, ਰੱਖਣੇ ਸਨ। ਇਹ ਦੋ ਇਹਨੇ ਰੱਖਣੇ ਸਨ, ਦੋ ਮੈਂ।
ਰੱਖਣੇ ਸੀ?
ਤੇ ਬਾਕੀ ਦਾ ਸਮਾਨ ਜਿਹੜਾ ਅਸੈਸਰੀ ਉਹ ਉਹ ਵੀ ਰੱਖਣੀ ਸੀ, ਜਿਹੜਾ ਬਾਕੀ ਦਾ ਸਮਾਨ ਹੁੰਦਾ
ਕਿਹੜਾ ਜੀ?
ਹੋਰ ਜਿਹੜੇ ਚਾਰਜਰ, ਹੈੱਡਫੋਨ, ਇਹ ਵਗੈਰਾ ਕੋਈ ਹੋਰ ਹੈਗਾ ਸੀ?
ਮੋਬਾਈਲਾਂ ਦਾ?
ਇਹ ਪਾਈ ਆ ਵਿੱਚੋਂ ਤੇ ਪ- ਇਹਨੂੰ ਮੈਂ ਕਿਹਾ ਸੀ ਮੋਬਾਈਲ ਮਾਲ ਚੁੱਕੀ, ਦੋ ਤੂੰ ਚੱਕੀ, ਦੋ ਮੇਰੇ ਵਾਸਤੇ ਚੱਕੀ,
ਇਸ ਤੇ ਕੰਮ ਨੇ ਜੀ।
ਅੱਛਾ।
ਚਾਰ ਵੀ ਚੱਕੀ। ਇਹਨੇ ਪਾ ਲਏ ਡੱਬੇ, ਡੱਬੇ ਵਿੱਚੋਂ ਨਿਕਲੇ ਖਾਲੀ ਤੇ ਮੋਬਾਈਲ ਜਿਹੜੇ ਹੈਗੇ ਸਨ ਉਹ ਰਿਪੇਅਰ ਕਰਨ ਵਾਲੇ ਸਨ, ਉਹ ਫਿਰ ਕਿਸੇ ਕੰਮ ਦੇ ਨਹੀਂ ਹੈਗੇ ਸਨ ਜਨਾਬ।
ਹੂੰ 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 ਫਿਰ ਸੁੱਟ ਤੇ ਤੁਸੀਂ?
ਨਹੀਂ, ਦੇ ਤੇ ਵਾਪਸ ਜੀ ਇਹਨਾਂ ਨੇ।
ਰਬਾਸ ਦੇ।
ਅੱਛਾ, ਵਾਪਸ ਦੇ ਦਿੱਤੇ।
ਹਾਂਜੀ,
ਹਾਂ,
ਤੇ ਚੋਰੀ ਕਰਕੇ ਕਿੱਥੇ ਗਏ ਸੀ ਤੁਸੀਂ ਫਿਰ?
ਘਰੇ ਗਏ ਚਲੇ।
ਘਰੇ ਗਏ ਤੇ ਸੀ।
ਪਿੰਡ?
ਹਾਂਜੀ।
ਹਾਂਜੀ।
ਘਰੇ ਪਤਾ ਸੀ ਇਸ ਗੱਲ ਦਾ?
ਨਹੀਂ ਜੀ, ਬਾਪੂ ਮੇਰੇ ਨੂੰ ਪਤਾ ਲੱਗਾ, ਉਹ ਮੈਨੂੰ ਕੁੱਟਣ ਜੱਪ ਗਿਆ।
ਨਹੀਂ, ਘਰੇ ਨਹੀਂ ਪਤਾ ਸੀ।
ਆਂਹਦਾ ਕੁੜੀ ਦਾ ਅੱਜ ਤੂੰ ਅੱਜ ਸਵੇਰੇ ਫੜੀਚਾ ਲਈ ਕੰਮ ਕਰ ਲਾ ਮੈਂ ਅੱਜ ਸਵੇਰੇ।
ਹੂੰ
ਹਾਂ।
ਫਿਰ ਬਾਪੂ ਨੇ ਫੜਾਇਆ ਤੁਹਾਨੂੰ ਇੱਥੇ?
ਹਾਂਜੀ, ਬਾਪੂ ਨੇ ਉਹ ਜੀ ਸਤਸੰਗੀ ਬੰਦਾ, ਉਹਦੀ ਜ਼ਬਾਨ ਪੂਰੀ ਹੋ ਜਾਂਦੀ।
ਪਛਤਾਵਾ ਹੈਗਾ ਫਿਰ ਜੇ ਅ, ਇਹੋ ਜਿਹਾ ਕੰਮ ਤੁਸੀਂ, ਤੇਰਾ ਬਾਪੂ ਸਤਸੰਗੀ ਹੈ ਤੇ ਤੂੰ ਚੋਰੀਆਂ ਕਰਨ ਲੱਗਾ ਹੋਇਆ?
ਹਾਂਜੀ, ਬਸ ਜੀ ਗਲਤੀ ਕਰ ਬੈਠਾ ਮੈਂ, ਇਹ ਤੋਂ ਬਾਅਦ ਨਹੀਂ ਕਰਾਂਗਾ।
ਉਹਨਾਂ ਦੀ ਸਜ਼ਾ ਭੁਗਤਣੀ ਪੈਣੀ।
ਪੰਜਾ ਜਨਾ ਕੀ ਆ।
ਐਸਪੀ ਸਾਹਿਬ ਸ਼੍ਰੀ ਮਨਜੀਤ ਸਿੰਘ ਜੀ ਢੇਸੀ ਹੋਰਾਂ ਵੱਲੋਂ ਮਾੜੇ ਅਨਸਰਾਂ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਤੇ ਠਠੇਰਾ ਮਹੱਲਿਆਂ ਵਿੱਚ ਅਮਰਿੰਦਰ ਸਿੰਘ ਨਾਂ ਦਾ ਵਿਅਕਤੀ ਦੀ ਮੋਬਾਈਲਾਂ ਦੀ ਦੁਕਾਨ ਸੀ ਤੇ ਉੱਥੇ ਸਤਾਰਾਂ ਇੱਕ ਦੀ ਰਾਤ ਨੂੰ ਚੋਰੀ ਹੋ ਗਈ ਸੀ। ਪੁਲਿਸ ਨੇ ਬੜੀ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਸੀਸੀਟੀਵੀ ਕੈਮਰਿਆਂ ਦੀ ਫੁਟੇਜ, ਇੰਸਪੈਕਟਰ ਸਾਹਿਬ ਸ਼੍ਰੀ ਲੇਖਰਾਜ ਜੀ ਜਿਹੜੇ ਸਿਟੀ ਐਸਐਚਓ ਨੇ, ਉਹਨਾਂ ਨੇ ਉਹਨਾਂ ਦੀ ਅਗਵਾਈ ਹੇਠ ਇਹਨਾਂ ਨੇ ਮੁਕੱਦਮਾ ਟਰੇਸ ਕਰ ਲਿਆ ਤੇ ਦੋ ਬੰਦੇ ਕਾਬੂ ਕਰ ਲਏ ਨੇ, ਜਿਨ੍ਹਾਂ ਤੋਂ ਰਿਕਵਰੀ ਹੋ ਗਈ ਹੈ, ਆਪਣਾ ਮੋਬਾਈਲ ਬਰਾਮਦ ਹੋਏ ਨੇ ਤੇ ਜਿਹੜੀ ਕੁਝ ਅਸੈਸਰੀ ਉਸ ਤੋੜ ਕੇ ਜਿਹੜੀ ਦੁਕਾਨ ਚੋਂ ਲੈ ਗਏ ਸੀ ਉਹ ਵੀ ਰਿਕਵਰ ਕਰ ਲਈ ਗਈ ਹੈ।
ਸਰ, ਸਮਾਨ ਪੂਰਾ ਹੀ ਮਿਲਿਆ?
ਸਮਾਨ ਪੂਰਾ ਮਿਲਿਆ, ਬਾਕੀ ਹਜੇ ਰਿਮਾਂਡ ਲਵਾਂਗੇ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਰਿਮਾਂਡ ਦੇ ਦੌਰਾਨ ਅਸੀਂ ਹੋਰ ਰਿਕਵਰੀ ਉਹਨਾਂ ਤੋਂ ਕਰਾਂਗੇ।
ਪਹਿਲਾਂ ਵੀ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ?
ਹਾਂ, ਇਹ ਪਹਿਲਾਂ ਵੀ ਇਹਨਾਂ ਤੇ ਮੁਕੱਦਮੇ ਦੋ ਦੋ ਦਰਜ ਨੇ ਤੇ ਹੋਰ ਵੀ ਅਸੀਂ ਇਹਨਾਂ ਤੋਂ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਕੇ ਹੋਰ ਵੀ ਰਿਕਵਰੀ ਹੋਈ ਤਾਂ ਕਰਾਂਗੇ ਇਹਨਾਂ ਦੇ।
ਸਰ, ਕੀ ਕੀ ਚੋਰੀ ਹੋਇਆ ਸੀ?
ਇਹ ਜਿਹੜਾ ਐਫ ਆਈ ਆਰ ਦੇ ਵਿੱਚ ਦਰਜ ਕਰਾਇਆ ਇਹਨਾਂ ਨੇ ਮੋਬਾਈਲ ਚੋਰੀ ਹੋਏ ਦਿਖਾਏ ਨੇ ਤੇ ਅਸੈਸਰੀ ਜਿਹੜੀ ਹੁੰਦੀ ਹੈ ਆਪਣਾ ਇਹਦੀ ਮੋਬਾਈਲਾਂ ਦੀ ਅਸੈਸਰੀ।
ਕੁਆਂਟੀਟੀ ਕਿੰਨੀ ਦਿੱਤੀ ਹੈ ਜੀ?
ਕੁਆਂਟੀਟੀ ਕਾਫੀ ਹੈ ਤੇ ਉਹ ਐਫ ਆਈ ਆਰ ਦੇ ਵਿੱਚ ਦਰਜ ਹੈ ਤੇ ਉਹ ਸਾਰੀ ਰਿਕਵਰ ਹੋ ਗਈ ਹੈ ਸਾਰੀ।
ਸਰ, ਇਹ ਸ਼ਟਰ ਕਿਸ ਤਰ੍ਹਾਂ ਤੋੜਿਆ ਸੀ ਗਿਆ ਸੀ? ਕੋਈ ਔਜ਼ਾਰ ਵੀ ਬਰਾਮਦ ਹੋਏ ਨੇ ਇਹਨਾਂ ਦੋਸ਼ੀਆਂ ਪਾਸੋਂ?
ਔਜ਼ਾਰ ਹਜੇ ਬਰਾਮਦ ਕਰਨੇ ਬਾਕੀ ਨੇ, ਕੁਝ ਸਮਾਨ ਬਰਾਮਦ ਕਰ ਲਿਆ, ਜਿਹੜਾ ਕੁਝ ਸਮਾਨ ਰਹਿੰਦਾ ਹੈ ਉਹ ਅਸੀਂ ਰਿਮਾਂਡ ਦੇ ਦੌਰਾਨ ਉਹਨੂੰ ਬਰਾਮਦ ਕਰਾਂਗੇ।
ਹੋਰ ਵੀ ਇਹਨਾਂ ਨਾਲ ਕੋਈ ਸ਼ਾਮਲ ਸੀਗਾ ਇਸ ਵਾਰਦਾਤ?
ਨਹੀਂ, ਇਹ ਦੋਨੋਂ ਬੰਦੇ ਸੀ ਹਰਮੇਸ਼ ਸਿੰਘ ਉਰਫ ਮੇਸ਼ੀ ਸਨ of Gurmeet Singh, ਇਹ ਸੁਖੇਰਾ ਬੋਦਲਾਂ ਦਾ ਰਹਿਣ ਵਾਲਾ ਸੀ ਦੂਸਰਾ ਵਿਅਕਤੀ ਜਿਹੜਾ ਸਵਰਨ ਸਿੰਘ ਹੈ, ਇਹ ਦੀਵਾਨ ਸਿੰਘ ਦਾ ਹੈਗਾ ਮੁੰਡਾ, ਇਹ ਲਮੋਚੜ ਕਲਾਂ ਦਾ ਰਹਿਣ ਵਾਲਾ ਸੀ।
ਸਰ, ਇਹਨਾਂ ਨੇ ਤੜਕੇ ਸਾਢੇ ਛੇ ਵਜੇ ਦੇ ਕਰੀਬ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕੀ ਮੰਨਦੇ ਹੋ ਤੁਸੀਂ, ਇੰਨੀ ਸੁਰਤੀ ਕੀ ਇਹਨਾਂ ਨੂੰ ਡਰ ਨਹੀਂ ਹੈਗਾ ਕਿਸੇ ਤਰ੍ਹਾਂ ਦਾ?
ਧੁੰਦ ਦਾ ਮੌਸਮ ਹੈ, ਉਹਦਾ ਫਾਇਦਾ ਲੈਂਦੇ ਹੋਏ ਇਹਨਾਂ ਨੇ ਇਹ ਕਾਰਵਾਈ ਕੀਤੀ ਹੈ, ਕਿਉਂਕਿ ਧੁੰਦ ਕਰਕੇ ਬੰਦਾ ਦਸ ਪੰਦਰਾਂ ਫੁੱਟ ਦੀ ਦੂਰੀ ਤੱਕ ਵੀ ਨਜ਼ਰ ਨਹੀਂ ਆਉਂਦਾ। ਪਰ ਇਹਨਾਂ ਦਾ ਦੇਖੋ ਇਹ ਭੁਲੇਖਾ ਸੀ ਤੇ ਉਹ ਜਿਹੜਾ ਇੱਕ ਉਹ ਹੈ ਨਹੀਂ, ਸੌਂਗ ਨਹੀਂ ਚੱਲਦਾ ਵੀ ਸਭ ਫੜੇ ਜਾਣਗੇ, ਸਭ ਫੜੇ ਜਾਣਗੇ, ਇਹ ਸਭ ਫੜੇ ਜਾਣੇ ਨੇ। ਅਸੀਂ ਚਾਰ ਘੰਟਿਆਂ ਦੇ ਵਿੱਚ ਇਹ ਚੋਰੀ ਟਰੇਸ ਕਰ ਲਈ ਗਈ ਸੀ ਤੇ ਮੈਂ ਇਸ ਗੱਲ ਦੀ ਇੰਸਪੈਕਟਰ ਜਿਹੜੇ ਲੇਖਰਾਜ ਨੇ ਉਹਨਾਂ ਨੂੰ ਵਧਾਈ ਦਿੰਦਾ ਤੇ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਡਾ ਸਾਥ ਦਿਓ, ਐਦਾਂ ਹੀ ਸਾਡੀ ਮਦਦ ਕਰੋ। ਤੁਹਾਡੀ ਮਦਦ ਨਾਲ ਹੀ ਅਸੀਂ ਇਹਨਾਂ ਨੂੰ ਚੋਰਾਂ ਨੂੰ ਜਲਦ ਤੋਂ ਜਲਦ ਫੜ ਸਕਾਂਗੇ।
ਜਿਹੜਾ ਸਮਾਨ ਚੋਰੀ ਕੀਤਾ ਗਿਆ ਸੀ, ਇਹ ਕਿੱਥੇ ਇਹਨਾਂ ਵੇਚਣਾ ਸੀ, ਕੋਈ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਜੀ?
ਮੁ- ਮੁੱਢਲੀ
ਨਹੀਂ, ਹਜੇ ਇਹ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਇਹ ਚੱਲ ਰਹੀ ਹੈ, ਉਹ ਸਾਰੀ ਕਾਰਵਾਈ ਕਰਾਂਗੇ ਕਿੱਥੇ ਵੇਚਣਾ ਸੀ ਤੇ ਕਿਵੇਂ ਕਰਨਾ ਸੀ ਇਹਨਾਂ ਨੇ।
ਪੁੱਛ ਗਏ ਤੇ ਕੋਈ ਹੋਰ ਚੀਜ਼ਾਂ ਕੋਈ ਇਹਨਾਂ ਦਾ ਕੋਈ ਤਰੀਕੇ ਦੇ ਮਿਲਿਆ ਹੋਣ ਤਾਂ?
ਨਹੀਂ, ਹੋਰ ਨਹੀਂ, ਹਜੇ ਜਿਹੜਾ ਸਮਾਨ ਰਿਕਵਰ ਹੋ ਗਿਆ ਉਹ ਸਾਡੇ ਕੋਲ ਹੈ, ਅਸੀਂ ਤੁਹਾਨੂੰ ਉਹਦੀ ਸ਼ੋਅ ਕਰਦੇ ਹਾਂ ਬਾਹਰ। ਸਾਨੂੰ
ਜਿਹੜੇ ਦੋਸ਼ੀ ਫੜੇ ਗਏ ਨੇ, ਇਹਨਾਂ ਦਾ ਆਪਸ 'ਚ ਕੀ ਤਾਲਮੇਲ ਸੀਗਾ ਜੀ?
ਆਪਸ 'ਚ ਇਹ ਬਸ ਜਾਣ ਪਛਾਣ ਹੀ ਆਪਸ 'ਚ ਦੋਸਤ ਨੇ, ਆਪਸ ਆਪਸ 'ਚ ਇੱਕੋ ਪਿੰਡ ਦੇ, ਨਾਲ ਨਾਲ ਪਿੰਡ ਦੇ ਨੇ, ਇੱਕ ਨਮੋਚੜ ਕਲਾਂ ਦਾ, ਇੱਕ ਸੁਖੇਰਾ ਪੁੱਤਰਾਂ ਦਾ।
ਸਰ, ਜਿਹੜੇ ਪਹਿਲਾਂ ਮਾਮਲੇ ਇਹਨਾਂ ਦੇ ਦਰਜ ਹੈਗੇ ਆ, ਉਹ ਵੀ ਚੋਰੀ ਦੇ ਆ ਜਾਂ ਐਨਡੀ ਦੇ ਆ, ਕਿਸ ਤਰ੍ਹਾਂ ਦੇ ਮਾਮਲੇ?
ਚੋਰੀ ਦੇ ਨਹੀਂ ਜੋ ਚੋਰੀ ਦੇ ਨਹੀਂ ਮਾਮਲੇ, ਹਾਂਜੀ,
ਯਾਨੀ ਕਿ ਆਦੀ ਹੈ ਚੋਰੀ ਕਰਨ?
ਚੋਰੀ ਕਰਨ ਦੇ ਆਦੀ ਹਾਂਜੀ, ਇਹ ਚੋਰੀ ਕਰਨ ਦੇ ਆਦੀ ਨੇ। ਤੇ ਦੇਖੋ ਪਹਿਲਾਂ ਨਹੀਂ ਫੜੇ ਗਏ, ਹੁਣ ਇਹ ਫੜੇ ਗਏ। ਇਹ ਇੱਕ ਦਿਨ ਸੌ ਦਿਨ ਚੋਰ ਦੇ ਇੱਕ ਦਿਨ ਸਾਧ ਵਾਲੀ ਗੱਲ ਹੋ ਜਾਂਦੀ ਹੈ, ਕਦੇ ਨਾ ਕਦੇ ਫੜੇ ਜਾਣਗੇ। ਇਸ ਕਰਕੇ ਗਲਤ ਕੰਮ ਜਿਹੜਾ ਗਲਤ ਹੈ, ਹੁਣ ਉਨੀ ਦੇਰ ਇਹ ਜੇਲ੍ਹ 'ਚ ਆਪਣਾ ਸਮਾਂ ਬਿਤਾਉਣਗੇ।
ਠੀਕ ਹੈ sir, thank you sir.
A B N news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।